Sarbjit sangrurvi ਦੀ ਰਚਨਾ ਸੀ ਮਾਣ ਮੈਨੂੰ। ਮੋਮ ਸੀ ਮੈਂ ਤਾਂ, ਹੋਣਾ ਹੁੰਦਾ ਜੇ ਹੁੰਦੀ ਪੱਥਰ ਕਿਵੇਂ। ਮੋਮ ਸੀ ਮੈਂ ਤਾਂ, ਹੋਣਾ ਹੁੰਦਾ ਜੇ ਹੁੰਦੀ ਪੱਥਰ ਕਿਵੇਂ। ਸੀ ਪਹਾੜੀ ਵਰਗਾ ਉਹ ਹੰਕਾਰੀ ਤਾਂ ਹੁੰਦਾ ਪੱਧਰ ਕਿਵੇਂ, ਹੁੰਦਾ ਪੱਧਰ ਕਿਵੇਂ। ਟੁੱਟਣਾ ਹੀ ਸੀ ਕਦੇ ਨਾ ਕਦੇ, ਟੁੱਟਣਾ ਹੀ ਸੀ ਕਦੇ ਨਾ ਕਦੇ, ਰੱਖਦਾ ਸਬਰ ਕਿਵੇਂ, ਰੱਖਦਾ ਸਬਰ ਕਿਵੇਂ। ਮੰਨਿਆ ਨਾ ਸਾਥੀ ਦੁੱਖ ਸੁੱਖ ਵਿੱਚ ਉਹ, ਮੰਨਿਆ ਨਾ ਸਾਥੀ ਦੁੱਖ ਸੁੱਖ ਵਿੱਚ ਉਹ, ਨਾ ਲੈਂਦਾ ਖਬਰ ਕਿਵੇਂ, ਨਾ ਲੈਂਦਾ ਖਬਰ ਕਿਵੇਂ। ਸੀ ਮਾਣ ਮੈਨੂੰ ਬੜਾ ਜਵਾਨੀ ਦਾ, ਉਸ ਨੂੰ ਤਾਂ ਹੱਦੋਂ ਵੱਧ ਰਹਿੰਦਾ ਹੰਕਾਰ ਸੀ। ਸੀ ਚੱਕਰ ਕਈਆਂ ਨਾਲ ਉਸ ਦਾ ਸਭ ਜਾਣਦੇ, ਸੀ ਚੱਕਰ ਕਈਆਂ ਨਾਲ ਉਸ ਦਾ ਸਭ ਜਾਣਦੇ, ਸਮਝਦੇ ਬਦਕਾਰ ਸੀ, ਸਮਝਦੇ ਬਦਕਾਰ ਸੀ।